ਮੈਡਮ, ਦੇਖ, ਜਦੋਂ ਤੁਸੀਂ ਘਰ ਆਪਣੇ ਰਹਿੰਦੇ ਹੋ, ਤੁਸੀਂ ਇਹੋ ਜਿਹੀਆਂ ਕੁਰਸੀਆਂ ਰੱਖੀਆਂ ਘਰ?
ਹਾਂਜੀ ਸਰ। ਸਰ, ਨਹੀਂ।
ਇਹ ਆਪਣੇ ਡਰਾਇੰਗ ਰੂਮ 'ਚ ਰੱਖੀਆਂ ਹੋਈਆਂ?
ਨਹੀਂ ਸਰ।
ਤੇ ਫਿਰ ਇੱਥੇ ਕਿਉਂ ਰੱਖੀਆਂ? ਆਪਣੇ ਘਰ ਤੇ ਤੁਸੀਂ ਕਹਿੰਦੇ ਕਿ ਸੋਨੇ ਦੀ ਕੁਰਸੀ ਹੋਣੀ ਚਾਹੀਦੀ ਹੈ, ਕਹਿੰਦੇ ਹੋ ਨਾ? ਮੈਂ ਦੇਖੋ, ਚੱਲ ਮੈਂ ਹੀ ਬਹਿਣਾ ਹੋਏ ਫੇਰ। ਹੈਂ? ਕਿੰਨੇ ਪੰਚਾਇਤ ਸੈਕਟਰੀ?
ਸਰ, BDO ਪਾ ਕੇ 18 ਦੇ ਹੈਗੇ।
ਸੱਤ ਅੱਠ ਹੈਗੇ ਆ।
ਹਾਂਜੀ, 18।
ਫੇਰ ਇਹ ਕੁਰਸੀ ਕਿੰਨੇ ਦੀ ਆਂਦੀ?
18 ਸਰ, 18।
500 ਰੁਪਏ ਦੀ।
ਸਰ, ਉਹ ਤਾਂ ਮੈਨੂੰ ਹੈ।
ਹੈ ਨਾ? ਲਿਆਓ, ਰਜਿਸਟਰ ਲਿਆਓ।
ਸਰ, ਮੈਂ ਦੇਖਦੀ ਸਰ, ਇੱਥੇ ਹੀ
ਮਤਲਬ ਦੇਖੋ ਤੁਸੀਂ ਐਦਾਂ ਨਾ, ਇੱਥੋਂ ਤੁਸੀਂ ਰੋਟੀ ਖਾਂਦੇ ਹੋ, ਇੱਥੋਂ ਤੁਸੀਂ ਘਰ ਚਲਾਉਂਦੇ ਹੋ, ਤੇ ਇਹਨੂੰ ਤੁਸੀਂ, ਮੈਂ ਕਹਿੰਦਾ ਕਿ ਬਾਹਰ ਦੀ ਸੜਕ ਨਾਲੋਂ ਵੀ ਮਾੜਾ ਬਣਾਇਆ ਹੋਇਆ।
ਉਹ ਕਰ ਲਾ, ਉਧਰ ਕਰ ਲਾ।
ਲਿਆਓ ਜੀ ਮੈਡਮ, ਰਜਿਸਟਰ ਹੈਗਾ ਹੈ?
ਹਾਂਜੀ ਸਰ, ਉਹ ਸਰ ਦੂਸਰੇ ਨਹੀਂ, ਨਹੀਂ ਸਰ, ਰਜਿਸਟਰ ਲਾਇਆ ਸਰ, ਉਹ ਦੂਸਰੇ ਮੁੰਡੇ ਨੇ ਰੱਖਿਆ, ਲੱਭ ਨਹੀਂ ਰਿਹਾ ਸਰ।
ਮੈਨੂੰ ਲੱਗਦਾ ਨਹੀਂ ਲਾਇਆ ਦਾ ਤੁਸੀਂ। ਦਿਓ। ਬਹੁਤ ਮਾੜੀ ਗੱਲ ਹੈ। ਬਿਨਾਂ ਕੰਮ ਤੋਂ ਅੰਦਰ ਆਣਾ ਸਖਤ ਮਨਾ। ਅਸੀਂ ਆਪ ਹੀ ਨਹੀਂ ਆਣਾ ਤੇ ਕਿੱਦਾਂ ਕੋਈ ਵੜੇਗਾ? 15 ਹੋ ਗਏ। ਕੱਢੋ ਇਹਨਾਂ ਨੂੰ, ADC ਸਾਹਿਬ ਨੂੰ ਕਹੋ, ਇਹਨਾਂ ਨੂੰ ਐਬਸੋਲੂਟਲੀ ਨੋ। ਇਹਨਾਂ ਦਾ ਰਜਿਸਟਰ ਮੰਗਾਓ, ਮੰਗਾ ਕੇ ਤੇ
ਬਾਹਰੋਂ ਕਰ ਲਓ ਬੋਰਡ।
ਮੈਂ ਇਹੀ ਕਹਾਂਗਾ ਕਿ ਅਸੀਂ ਬੜੇ ਖੁਸ਼ ਨਸੀਬ ਆ ਸਾਰੇ, ਜਿਹੜੇ ਵਧੀਆ ਤਨਖਾਹਾਂ ਲੈ ਰਹੇ ਆ, ਵਧੀਆ ਕੁਰਸੀਆਂ ਤੇ ਬੈਠੇ ਆ, ਇੱਜ਼ਤ ਮਾਣ ਸਭ ਕੁਝ ਮਿਲ ਰਿਹਾ। ਜੇ ਅਸੀਂ ਆਪਣੇ ਪਿੰਡਾਂ 'ਚ, ਆਪਣੇ ਸ਼ਹਿਰਾਂ 'ਚ ਉਹ ਵੱਲ ਝਾਤੀ ਮਾਰੀਏ, ਜਿਨ੍ਹਾਂ ਕੋਲ ਰੋਜੀ ਰੋਟੀ ਲਈ ਵੀ ਕੁਝ ਨਹੀਂ ਹੈ। ਤੇ ਇਸ ਸੰਬੰਧੀ ਹੀ ਮੇਰੀ ਸਾਨੂੰ CM ਸਾਹਿਬ ਵੱਲੋਂ, ਸਾਰਿਆਂ ਵੱਲੋਂ ਹਦਾਇਤ ਹੈ ਕਿ ਟਾਈਮ ਟੂ ਟਾਈਮ ਦਫ਼ਤਰ ਆਣਾ ਤੇ ਟਾਈਮ ਟੂ ਟਾਈਮ ਜਾਣਾ ਹੈ, ਤਾਂ ਕਿ ਲੋਕਾਂ ਦੀ ਖੱਜਲ ਖਰਾਬੀ ਨਾ ਹੋਵੇ। ਇਸ ਸੰਬੰਧੀ ਹੀ ਮੈਂ ਤਹਿਸੀਲਦਾਰ ਆਫਿਸ ਗਿਆ ਸੀਗਾ ਟਾਈਮ ਤੇ, ਤਕਰੀਬਨ 9:30 ਵਜੇ, ਤੇ ਅੱਜ ਮੈਂ BDPO ਦਫ਼ਤਰ ਵੀ ਗਿਆ ਗੁਰਦਾਸਪੁਰ, ਤੇ ਇਸ ਤਰ੍ਹਾਂ ਹੀ ਮੈਂ ਹਰ ਦਫ਼ਤਰ ਜਾਵਾਂਗਾ। ਮੇਰਾ ਇੱਕੋ ਹੀ ਸਾਰਿਆਂ ਨੂੰ ਸਖਤ ਨਿਰਦੇਸ਼ ਹੈ, ਮੈਸੇਜ ਹੈ, ਬੇਨਤੀ ਹੈ, ਰਿਕੁਐਸਟ ਹੈ ਕਿ ਅਸੀਂ ਪੂਰੇ ਜੋ ਸਾਡੇ ਆਫਿਸ ਟਾਈਮ ਹੈ, ਅਸੀਂ ਟਾਈਮ ਤੇ ਆਣਾ ਹੈ, ਲੋਕਾਂ ਦੀ ਵੱਧ ਤੋਂ ਵੱਧ ਸਹੂਲਤ ਦੇਣੀ ਹੈ ਤੇ ਟਾਈਮ ਤੇ ਜਾਣਾ ਹੈ। ਜਿਹੜੇ ਗੈਰ ਹਾਜ਼ਰ ਪਾਏ ਗਏ ਆ, ਉਹਨਾਂ ਨੂੰ ਅਸੀਂ ਸ਼ੋਕਾਜ਼ ਨੋਟਿਸ ਕੱਢੇ ਹੈ, ਉਹਨਾਂ ਨੂੰ ਟਾਈਮ ਦਿੱਤਾ ਕਿ ਆਪਣਾ ਜਵਾਬ ਦਿੱਤਾ ਜਾਵੇ, ਕਿਉਂ ਪਾਏ ਗਏ ਹੈ। ਜੇ ਉਹਨਾਂ ਦੇ ਸਾਨੂੰ ਵਾਚਣਯੋਗ ਜੇ ਕੋਈ ਰੀਜ਼ਨ, ਕੋਈ ਜੈਨੂਅਨ ਰੀਜ਼ਨ ਹੈ, ਕੋਈ ਬਿਮਾਰ ਹੋ ਗਿਆ ਜਾਂ ਕੋਈ ਕਿਤੇ ਟ੍ਰੈਫਿਕ ਫਸ ਗਿਆ ਜਾਂ ਕਿਤੇ ਦੀ ਹੋ ਗਈ ਹੈ, ਉਹ ਅਸੀਂ ਉਹਨੂੰ ਵਾਚਾਂਗੇ। ਜੇ ਕੋਈ ਇਹੋ ਜਿਹਾ ਸਾਨੂੰ ਕਾਰਨ ਆਂਦਾ ਜਿਹੜਾ ਬਿਲਕੁਲ ਵੀ ਵਾਚਿਆ ਨਹੀਂ ਜਾ ਸਕਦਾ, ਉੱਥੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।